ਇਹ ਮੇਰਾ ਭਰਾ ਵਾ ਛੋਟਾ, ਇਹਦਾ ਨਾਂ ਮੱਖਣ ਵਾ, ਪਿੰਡ ਲੂਣਾ ਵਾ, ਬਹੁ ਸਰਪੰਚ ਦਾ ਮੁੰਡਾ ਵਾ ਇਹ। ਤੇ ਆਪਣੇ ਦਾਣੇ ਗੱਡੀ 'ਚ ਲੱਦੇ ਸੀ, ਉਹ ਮੁੰਡਿਆਂ ਨੇ ਆਣ ਕੇ ਤੇ ਇਹਨੂੰ ਗੋਲੀ ਮਾਰਤੀ ਆ। ਸਾਨੂੰ ਇਨਸਾਫ ਚਾਹੀਦਾ, ਅਸੀਂ ਬਸ ਉਹਨੂੰ ਅੱਗ ਲਾਉਣੀ ਆ। ਜਿਸ ਤਰ੍ਹਾਂ ਮੇਰਾ ਭਰਾ ਪਿਆ ਨਾ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਫੂਕਣਾ ਵਾ, ਠੀਕ ਆ ਨਾ? ਸਾਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ, ਅਸੀਂ ਉਹਨੂੰ ਬਸ ਮਾਰਨਾ ਵਾ ਉਹਨੂੰ ਵੀ।
ਕੌਣ ਬੰਦਾ ਉਹ?
ਪਤਾ ਨਹੀਂ ਹੈ ਬੰਦਾ, ਹੁਣ ਉਹ ਮੁੰਡੇ ਗਏ ਆ ਲੱਭਣ, ਜੇ ਲੱਭ ਗਿਆ ਤਾਂ ਅਸੀਂ ਸਾਹਮਣੇ ਲਿਆ ਕੇ ਫੂਕਣਾ ਉਹਨੂੰ।
ਦਾਣੇ ਕਿੱਥੇ ਲੈ ਕੇ ਜਾ ਰਹੇ ਸੀਗੇ?
ਦਾਣੇ ਮੰਡੀ ਲੈ ਕੇ ਜਾਣ ਡੇ ਸੈਲਰ 'ਚ। ਹਾਂਜੀ।
ਇਹ ਕੀ ਕੰਮ ਕਰਦੇ ਸੀਗੇ?
ਇਹ ਮੰਡੀ ਇਹਨਾਂ ਦੇ ਡਰਾਈਵਰ, ਆਪਣੀਆਂ ਗੱਡੀਆਂ ਸਾਡੀਆਂ, ਕਿਸੇ ਦੀ ਗੱਡੀ ਨਹੀਂ ਚਲਾਉਂਦੇ, ਉਹ ਆਪਣੀਆਂ ਗੱਡੀਆਂ ਲੈ ਕੇ ਜਾਣ ਡੇ ਆ।
ਚਾਰ ਪੰਜ ਗੱਡੀਆਂ ਸਾਡੀਆਂ ਭਾਜੀ, ਚਾਰ ਪੰਜ ਗੱਡੀਆਂ ਵੱਡੀਆਂ।
ਹਾਏ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਗੋਲੀ ਵੱਜੀ?
ਇਹ ਹੁਣ ਸਾਨੂੰ ਫੋਨ ਗਏ, ਛੋਟਾ ਭਤੀਜਾ ਮੇਰੇ ਦੀ ਮਗਰ ਗੱਡੀ ਸੀ, ਉਹ ਕਿਤੇ ਗਾਂਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਢਿੱਡ 'ਚ। ਜਿੰਨਾ ਤੱਕ ਨੂੰ ਉਹਨਾਂ ਨੇ ਹਸਪੀਟਲ ਦੇ ਓਲਦੇ ਲਿਆਂਦਾ ਵਾ, ਉਹਨੇ ਚ ਉਹਨੇ ਦੇ ਸਾਹ ਮੁੱਕ ਗਏ ਆ। ਮੇਰਾ ਛੋਟਾ ਭਤੀਜਾ ਨਾਲ ਆ, ਵੇਖੋ, ਇਹ ਵੀ ਵਿਚਾਰਾ ਦਫ਼ਤਰ 'ਚ ਡਿਊਟੀ ਕਰਦਾ ਵਾ, ਤੇ ਉਹਨੇ ਚ ਨੂੰ ਉਹ ਵੀ ਵਿਚਾਰਾ ਲਿਬੜਿਆ ਤੇ ਬੜਿਆ ਵੀ ਪਹੁੰਚਿਆ, ਹੁੰਦਿਆਂ ਨੂੰ ਸਾਹ ਹਾਨੀ ਸੀ। ਹਾਏ, ਮੇਰੇ ਭਰਾ ਨੂੰ ਇਨਸਾਫ ਚਾਹੀਦਾ ਬਸ।
ਇਹ ਡਰਾਈਵਰ ਦਾ ਕੰਮ ਕਰਦੇ ਸੀ?
ਇਹ ਆਪਣੀ ਡਰਾਈਵਰੀ, ਆਪਣੀਆਂ ਗੱਡੀਆਂ ਸਾਡੀਆਂ, ਛੇ ਗੱਡੀਆਂ ਵਾ ਸਾਡੀਆਂ।
ਹਾਂਜੀ, ਡਰਾਈਵਰੀ, ਆਪਣੀਆਂ ਹੀ ਗੱਡੀਆਂ, ਆਪੇ ਡਰਾਈਵਰ
ਆਪੇ।
ਹੋਈ ਘਟਨਾ ਹੋਈ ਕਿੱਥੇ ਆ?
ਨੇ।
ਇਹ ਘਟਨਾ ਮਿੱਠੀ ਕਿੱਥੇ ਸੈਲਰ ਲਾਗੇ ਹੋਈ ਆ ਨਾ, ਗਦਾਮਾਂ ਦੇ ਸਾਹਮਣੇ ਹੋਈ ਆ।
ਛੇ ਦੇ ਕਦਮਾਂ ਸਾਹਮਣੇ। ਸਰਪੰਚ ਦਾ ਮੁੰਡਾ ਕੋਈ?
ਹਾਂਜੀ, ਸਾਡਾ ਪਿਓ ਜਿਹੜਾ ਸਰਪੰਚ, ਪੰਦਰਾਂ ਸਾਲ ਸਰਪੰਚੀ
ਬਹੁ ਸਰਪੰਚੀ
ਕਿਹੜੇ ਪਿੰਡ ਦਾ?
ਕੀਤੀ, ਬਹੁਤ ਸਰਪੰਚ ਲੂਣਾ ਪਿੰਡ।
ਲੂਣਿਆਂ ਦਾ।